17896। ਉਹ ਲਓ ਜੀ, ਤੁਸੀਂ ਚੁੱਕੋ ਤੋਂ। ਇੱਕ ਤਾਂ ਉਹ 400 ਵਾਲਾ ਤਾਂ ਸਾਹਮਣੇ ਪਿਆ। 100 ਰੁਪਏ ਵਾਪਸੀ। ਚੱਕ ਲਓ ਤੁਸੀਂ, ਇੱਕ ਉਹ 500 ਵਾਲਾ ਪਿਆ, ਇੱਕ 400 ਵਾਲਾ।
100 ਕੀ
100 ਫੜਾ ਦਿਓ ਮੈਨੂੰ। ਆਹ ਚੁੱਕ ਲਿਓ ਜੀ, ਨਾਂ ਲਿਖਾ ਦਿਓ ਜੀ ਅੱਗੇ। ਠੀਕ ਹੈ ਜੀ।
ਹਾਂਜੀ।
ਆ ਲਓ ਜੀ, ਆ ਜਾਓ, ਰੱਖ ਲਓ ਬੇਟੇ ਕੋਲ।
ਲਿਓ।
ਅੱਗੇ ਬੋਲੋ ਜੀ।
ਇੱਕ ਸਰ ਨਾ ਆਪਣਾ ਲੰਬਾਈ 20 ਫੁੱਟ ਹੈ ਜੀ ਤੇ ਚੌੜਾਈ 12 ਕੁ ਫੁੱਟ ਹੈ।
20 ਗੁਣਾ 12 ਜੀ। ਤੁਹਾਡੀ ਤਾਂ ਮਰਲਾ ਕੁ ਬਣਦੀ ਹੈ ਜੀ।
ਠੀਕ ਹੈ।
ਹਾਂਜੀ, 150 ਦੀ ਲੈ ਜਾਓ ਜਾਂ 200 ਦੀ ਲੈ ਜਾਓ।
300 ਦੀ ਕਰ ਦਿਓ ਸਰ।
ਠੀਕ ਹੈ ਜੀ, ਨਾਂ ਬੋਲੋ।
ਪੰਜਾਬ ਸਿੰਘ ਜੀ।
ਪੰਜਾਬ ਸਿੰਘ ਜੀ, ਪਿੰਡ ਜੀ?
ਬਖੋਰਾ ਕਲਾਂ ਜੀ।
ਬਖੋਰਾ ਕਲਾਂ ਜੀ। ਫੋਨ ਨੰਬਰ ਬੋਲਿਓ।
98552 ਜੀ।
98552।